ਤੁਹਾਡੇ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਖੇਡ ਕੇ ਆਏ ਹੋ?
ਅਸੀਂ ਮੈਸੂਰ ਤੋਂ ਖੇਡ ਕੇ ਆਏ ਜੀ।
ਕਿਹੜਾ ਏਰੀਆ ਤੁਹਾਡਾ ਸ਼ਹਿਰ?
ਸਾਡਾ ਫਰੀਦਕੋਟ ਹੈ ਜੀ।
ਫਰੀਦਕੋਟ। ਕਿਹੜੀ ਗੇਮ 'ਚ ਭਾਗ ਲਿੱਤਾ?
ਮੈਂ ਐਥਲੈਟਿਕ ਕਰਦੀ ਹਾਂ, ਮੈਂ ਲੌਂਗ ਰੇਸਾਂ ਲਾਉਂਦੀ ਹਾਂ। ਮੈਂ 10 ਕਿਲੋਮੀਟਰ ਵਿੱਚ ਗੋਲਡ ਜਿੱਤ ਕੇ ਆਈ ਹਾਂ, 5 ਕਿਲੋਮੀਟਰ, 3 ਕਿਲੋਮੀਟਰ ਤੇ 1500 ਮੀਟਰ।
ਅੱਛਾ, ਲੋਕ ਅੱਜ ਕੱਲ੍ਹ ਬੱਚੇ ਨੌਜਵਾਨ ਨੇਗੇ, ਖੇਡਾਂ ਪ੍ਰਤੀ ਜਾਗਰੂਕ ਨਹੀਂ ਹੁੰਦੇ ਨੇਗੇ ਜ਼ਿਆਦਾਤਰ, ਜੇ ਕੋਈ ਮੋਬਾਈਲਾਂ 'ਚ ਰੁੱਝਦਾ, ਨਸ਼ਿਆਂ ਦੇ ਵਿੱਚ, ਹਨਾ?
ਹਾਂਜੀ।
ਨੌਜਵਾਨਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਹੈ ਤੁਹਾਡਾ?
ਅਸੀਂ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਵੇਖ ਕੇ ਜਿਹੜੇ ਨਸ਼ੇ ਕਰਦੇ ਆ ਜਾਂ ਵੀ ਖੇਡਦੇ ਨਹੀਂ, ਉਹਨਾਂ ਬੱਚਿਆਂ ਨੂੰ ਅਸੀਂ ਇੱਕ ਵਧੀਆ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅਸੀਂ ਇੰਨੀ ਉਮਰ ਦੇ ਵਿੱਚ ਵੀ ਇੰਨਾ ਵਧੀਆ ਕਰ ਸਕਦੇ ਹਾਂ ਤੇ ਇਹ ਤਾਂ ਨੌਜਵਾਨ ਆ, ਇਹ ਕਿਉਂ ਨਹੀਂ ਕਰ ਸਕਦੇ? ਮੈਂ ਵਤਨ ਪੰਜਾਬ ਤੋਂ ਗੇਮਾਂ ਸ਼ੁਰੂ ਕੀਤੀਆਂ ਤੇ ਮੇਰੇ ਕੋਲੇ 150 ਦੇ ਨੇੜੇ ਮੈਡਲ ਹੋ ਗਏ ਆ। ਤੇ ਮੈਂ ਨੌਜਵਾਨਾਂ ਨੂੰ ਇਹ ਕਹਿੰਦੀ ਆ ਵੀ ਮੋਬਾਈਲਾਂ ਤੋਂ ਦੂਰ ਰਹੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਗਰਾਊਂਡ ਦੇ ਨਾਲ ਜੁੜੋ।
ਅੱਛਾ, ਸਰਕਾਰਾਂ ਵੱਲੋਂ ਤੁਹਾਨੂੰ ਕੋਈ ਮਿਲਿਆ ਕੋਈ ਸਰਟੀਫਿਕੇਟ ਜਾਂ ਕੋਈ?
ਸਰਕਾਰ ਵੱਲੋਂ ਕੋਈ ਖਾਸ ਨਹੀਂ ਮਿਲਿਆ ਜੀ। ਨਹੀਂ ਜੀ।
ਕੀ ਮੈਸੇਜ ਹੈਗਾ ਉਹਨਾਂ ਨੂੰ?
ਉਹਨਾਂ ਨੂੰ ਅਸੀਂ ਇਹੀ ਮੈਸੇਜ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਅਸੀਂ ਜਾਂਦੇ ਹਾਂ, ਘਰੋਂ ਪੈਸਾ ਖਰਚ ਕਰਕੇ ਜਾਂਦੇ ਹਾਂ, ਵੀ ਸਾਡੀ ਵੱਡੀ ਉਮਰ ਹੈ ਸਾਰਿਆਂ ਦੀ ਤੇ ਸਾਨੂੰ ਕੁਛ ਆਉਣ ਜਾਣ ਦੇ ਕਿਰਾਏ ਭਾੜੇ ਹੈਲਪ ਹੋਣੀ ਚਾਹੀਦੀ ਹੈ ਤੇ ਤਾਂ ਕਿ ਸਾਨੂੰ ਫੀਡ ਵਗੈਰਾ ਵੀ ਚੰਗੀ ਮਿਲ ਸਕੇ, ਵੀ ਇਹ ਵੀ ਹੋਣਾ ਚਾਹੀਦਾ ਸਾਡੇ।
ਮੁਆਵਜ਼ਾ। ਕਿੰਨੀ ਕਿੰਨੀ ਉਮਰਾਂ ਦੇ ਨਾਲ ਹੈ ਤੁਹਾਡੇ ਜਿਹੜੇ ਖੇਡ ਕੇ ਆਏ ਆ?
ਅਸੀਂ ਸਾਰੇ ਵੱਡੀ ਉਮਰ ਦੇ ਹੀ ਹਾਂ। ਮੈਂ ਪਿਛਲੇ ਸਾਲ 2024 ਚ ਰਿਟਾਇਰ ਹੋਈ ਹਾਂ।
ਕੀ ਕੀ ਕਿਹਦੇ ਚੋਂ?
ਹਾਂਜੀ।
ਕਿਹਦੇ ਵਿੱਚੋਂ?
ਮੈਂ ਟੀਚਰ ਲਾਈਨ ਚੋਂ।
ਸਰਕਾਰੀ?
ਹਾਂਜੀ, ਸਰਕਾਰੀ।
ਠੀਕ। ਪਤਾ ਜੀ, ਨਾਮ ਕੀ ਹੈ ਤੁਹਾਡਾ ਤੇ ਕਿੱਥੇ ਖੇਡ ਕੇ ਆਏ ਹੋ?
ਮੈਸੂਰ ਬੇਟਾ।
ਕਿਸ ਗੇਮ 'ਚ ਭਾਗ ਲਿੱਤਾ ਸੀ?
ਪੁੱਤ ਲੌਂਗ ਜੰਪ, 200 ਮੀਟਰ, 400, 800।
ਕਿੱਥੋਂ ਦੇ ਰਹਿਣ ਵਾਲੇ ਹੋ, ਨਾਮ ਕੀ ਹੈ ਤੁਹਾਡਾ?
ਫਰੀਦਕੋਟ ਦੀ, ਬਖਸ਼ੀਸ਼ ਕੌਰ ਮੇਰਾ ਨਾਮ ਹੈ।
ਉਮਰ ਕਿੰਨੀ ਹੈ ਜੀ?
ਮੈਂ ਬੇਟਾ 70 ਪਲੱਸ ਤੋਂ ਉੱਪਰ ਹੈ, ਵੈਸੇ ਵੀ 80 ਪਲੱਸ ਤੋਂ ਉੱਪਰ ਹੈ, ਮੇਰੀ 70 ਲਿਖਾਈ ਕਰਦੇ ਆ।
ਅੱਛਾ, ਕਿਹੜੀ ਗੇਮ ਸੀਗੀ, ਕਿੱਥੇ ਖੇਡ ਕੇ ਆਏ ਹੋ ਤੁਸੀਂ?
ਮੈਸੂਰ ਬੇਟਾ।
ਅੱਛਾ, ਜਿੱਤ ਕੇ ਕਿੰਨੇ ਮੈਡਲ ਮਿਲੇ ਤੁਹਾਨੂੰ?
ਮੈਂ ਬੇਟਾ 5 ਮੈਡਲ।
ਅੱਛਾ, ਨੌਜਵਾਨ ਜਿਹੜੇ ਕਿ ਅੱਜ ਕੱਲ੍ਹ ਨਸ਼ੇ ਦੀ ਦਲਦਲ 'ਚ ਜਾ ਰਹੇ ਨੇਗੇ ਜਾਂ ਮੋਬਾਈਲਾਂ 'ਚ ਰੁੱਝੇ ਹੁੰਦੇ ਨੇਗੇ, ਕੀ ਮੈਸੇਜ ਹੈ ਉਹਨਾਂ ਨੂੰ?
ਬੇਟੇ, ਉਹਨਾਂ ਦੀ ਜਿਹੜੀ ਐਨਰਜੀ ਉਹਨਾਂ ਨੇ ਇਹ ਨਸ਼ੇ ਤੇ ਤੇ ਗਲਤ ਕੰਮਾਂ ਮੋਬਾਈਲ ਤੇ ਕਰਨੀ, ਉਹੀ ਉਹਨਾਂ ਦੀ ਐਨਰਜੀ ਗਰਾਊਂਡ ਵਿੱਚ ਲੱਗੂਗੀ ਤੇ ਉਹ ਸਿੱਧੇ ਰਾਹ ਪੈਣਗੇ ਬੇਟਾ।
ਕਿੰਨੇ ਸਾਲਾਂ ਤੋਂ ਤੁਸੀਂ ਖੇਡਾਂ ਤੇ?
ਮੈਂ ਤਾਂ ਪੁੱਤ ਜੰਮਦੀ ਸੁੱਟ ਦਿੱਤਾ ਸੀ ਮੇਰੀ ਮਾਂ ਨੇ।
ਰੇਸ
ਹਾਂਜੀ ਬੇਟਾ। ਹਰਡਲਸ, ਲੌਂਗ ਜੰਪ, ਮੈਰਾਥਨ ਵੀ ਕਰਦੀਆਂ ਸੀ ਦੋਨੋਂ, 21 ਕਿਲੋਮੀਟਰ, 10 ਕਿਲੋਮੀਟਰ ਆਰਾਮ ਨਾਲ ਕਰਦੀਆਂ ਸੀ। ਹੁਣ ਤਾਂ ਅਸੀਂ ਘਰੇ ਬਹਿੰਦੇ ਹੀ ਨਹੀਂ ਪੁੱਤ ਹੁੰਦੇ, ਬਾਹਰ ਹੀ ਫਿਰਦੇ।
ਹਾਂਜੀ, ਕੀ ਨਾਮ ਹੈ ਜੀ ਤੇ ਕਿੱਥੇ ਖੇਡ ਕੇ ਆਏ ਹੋ ਤੁਸੀਂ?
ਮੇਰਾ ਨਾਮ ਹਰਜੀਤ ਕੌਰ ਹੈ ਜੀ। ਅਸੀਂ ਸਾਰੇ ਪੰਜਾਬ ਤੋਂ ਟੀਮ ਗਏ ਸੀਗੇ ਮੈਸੂਰ ਕਰਨਾਟਕਾ ਦੇ ਵਿੱਚ ਖੇਡਣ ਵਾਸਤੇ। ਸਾਰੇ ਅਲੱਗ-ਅਲੱਗ ਗੇਮਾਂ ਦੇ ਵਿੱਚ ਅਸੀਂ ਪਾਰਟਿਸਿਪੇਟ ਕੀਤਾ। ਸੋ ਤੁਸੀਂ ਦੇਖ ਰਹੇ ਹੋ ਸਾਡੇ ਸਾਰਿਆਂ ਦੇ ਮੈਡਲ ਪਾਏ ਹੋਏ, ਕਿਸੇ ਨੇ 2, ਕਿਸੇ ਨੇ 4, ਕਿਸੇ ਨੇ 6, ਅਲੱਗ-ਅਲੱਗ ਗੇਮਾਂ ਦੇ ਵਿੱਚੋਂ ਪ੍ਰਾਪਤ ਕਰੇ ਨੇ। ਜੇ ਤੁਸੀਂ ਇੱਥੇ ਦੇਖੋ, ਤੁਸੀਂ ਉਮਰ ਦਾ ਅੰਦਾਜ਼ਾ ਨਹੀਂ ਲਾ ਸਕਦੇ ਵੀ ਸ਼ਾਇਦ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਆ ਜਿਹੜੇ, ਉਹ ਵੀ ਨਹੀਂ ਸਾਡਾ ਮੁਕਾਬਲਾ ਕਰ ਸਕਦੇ। ਜਿਵੇਂ ਉਹ ਮਾਤਾ ਜੀ ਖੜੇ ਨੇ, 70 ਸਾਲ ਦੇ ਨੇ, ਇੱਧਰ ਬਲਵਿੰਦਰ ਵੀਰ ਜੀ ਖੜੇ ਨੇ, ਇਹ 66 ਸਾਲ ਦੇ ਨੇ ਜੀ। ਅਸੀਂ ਇਹਨਾਂ ਤੋਂ ਸਾਰੇ ਛੋਟੇ ਹਾਂ। ਵੀ ਤੁਸੀਂ ਇਹਨਾਂ ਨੂੰ ਜੇ ਗਰਾਊਂਡ ਦੇ ਵਿੱਚ ਭੱਜਦਾ ਦੇਖੋ, ਸ਼ਾਇਦ ਅੱਜ ਕੱਲ੍ਹ ਦਾ ਕੋਈ ਨੌਜਵਾਨ ਮੁੰਡਾ ਵੀ ਨਹੀਂ ਭੱਜ ਸਕਦਾ। ਤੇ ਨਾਲ ਹੀ ਮੈਂ ਨੌਜਵਾਨ ਮੁੰਡਿਆਂ ਨੂੰ ਬੇਨਤੀ ਕਰਦੀ ਹਾਂ, ਅਪੀਲ ਕਰਦੀ ਹਾਂ ਵੀ ਨਸ਼ੇ ਛੱਡ ਕੇ ਤੁਸੀਂ ਇੱਧਰ ਸਾਡੇ ਨਾਲ ਗੇਮਾਂ ਦੇ ਵਿੱਚ ਆਓ। ਇਹ ਮਾਸਟਰਸ ਗੇਮਾਂ ਨੇ, 30 ਸਾਲ ਤੋਂ ਲੈ ਕੇ 100 ਸਾਲ ਤੱਕ ਦਾ ਹਰੇਕ ਬੱਚਾ, ਬੁੱਢਾ, ਕੁੜੀ, ਹਰ ਇੱਕ ਭਾਗ ਲੈ ਸਕਦੀ ਹੈ।
ਅੱਛਾ, ਕਿਹੜੀ ਗੇਮ ਖੇਡ ਕੇ ਆਏ ਹੋ? ਕਿੰਨੇ ਜਣੇ ਗਏ ਸੀ? ਬਠਿੰਡੇ ਦੇ ਹੋ ਸਾਰੇ ਤੁਸੀਂ?
ਟੋਟਲ ਮੇਰੇ ਖਿਆਲ ਪੰਜਾਬ ਤੋਂ, ਟੋਟਲ ਪੰਜਾਬ ਦੇ ਤੋਂ 70 ਮੈਂਬਰ ਗਏ ਸੀਗੇ ਖੇਡਣ ਵਾਸਤੇ ਅਲੱਗ ਅਲੱਗ ਸਟੇਟਾਂ ਤੋਂ, ਪਰ ਸਾਡੀ ਇਹ ਸਾਰਿਆਂ ਦੀ ਇਕੱਠੀ ਟੀਮ ਬਣੀ ਹੋਈ ਹੈ। ਅਸੀਂ ਇਕੱਠੀ ਟਿਕਟਾਂ ਕਟਾਈਆਂ ਸੀ ਤੇ ਇਕੱਠੀ ਗਏ ਸੀ ਤੇ ਇਕੱਠੀ ਅੱਜ ਆਏ ਹਾਂ। ਕੋਈ ਲੌਂਗ ਜੰਪ ਦਾ ਪਲੇਅਰ ਹੈ, ਕੋਈ ਹਾਈ ਜੰਪ ਦਾ ਪਲੇਅਰ ਹੈ, ਕੋਈ ਰੇਸ 10,000 ਕਿਲੋਮੀਟਰ, ਕੋਈ 5000 ਕਿਲੋਮੀਟਰ, ਕੋਈ ਲੌਂਗ ਜੰਪ, ਕੋਈ ਹਡਲਸ ਗੇਮਾਂ, ਅਲੱਗ-ਅਲੱਗ ਗੇਮਾਂ ਹੁੰਦੀਆਂ ਨੇ ਤੇ ਇਹ ਸਾਰੇ ਪਲੇਅਰ ਉਸ ਚੀਜ਼ ਦੇ ਨੇ।
ਅੱਛਾ, ਕਿੰਨੇ ਸਾਲਾਂ ਤੋਂ ਗੇਮਾਂ 'ਚ ਜੁੜੇ ਹੋ ਤੁਸੀਂ? ਜੇਕਰ ਗੱਲ ਕੀਤੀ ਜਾਵੇ, ਹੁਣ ਕਿੱਥੇ ਗੇਮ ਹੋਈ ਸੀ ਤੁਹਾਡੀ ਤੇ ਕਿੰਨੇ ਕੁ ਜਣੇ ਜਿੱਤ ਪ੍ਰਾਪਤ ਕਰਕੇ ਆਏ?
ਜਿਹੜੀ ਮੈਂ ਗੇਮਾਂ ਦੇ ਨਾਲ ਜੁੜੀ ਹੋਈ ਹਾਂ, ਮੈਂ ਤੇ ਸਕੂਲ ਲਾਈਫ ਤੋਂ ਹੀ ਜੁੜੀ ਹੋਈ ਹਾਂ। ਵਿੱਚ ਦੀ ਮੈਰਿਜ ਹੋਣ ਤੋਂ ਬਾਅਦ ਇਹ ਮੈਂ ਗੇਮਾਂ ਛੱਡਤੀਆਂ ਸੀ ਤੇ ਹੁਣ ਫੇਰ ਅਸੀਂ ਨੇ ਜਦੋਂ ਪਤਾ ਲੱਗਿਆ ਸਾਨੂੰ ਵੀ 30 ਸਾਲ ਤੋਂ ਵੱਧ ਵੀ ਅਸੀਂ ਬਾਅਦ ਵੀ ਖੇਡ ਸਕਦੇ ਹਾਂ, ਤੇ ਅਸੀਂ ਸਾਰੇ ਉਦੋਂ ਦੀ ਗੇਮਾਂ ਕਰ ਰਹੇ ਹਾਂ। ਸਾਰੇ ਬਹੁਤ ਚਿਰ ਤੋਂ ਗੇਮਾਂ ਕਰਦੇ ਹਾਂ।
ਰਾਣੀ, ਮੇਰੀ ਉਮਰ 66 ਸਾਲ ਹੈ ਜੀ ਤੇ ਮੈਨੂੰ 3 ਸਾਲ ਹੋ ਗਏ ਗੇਮਾਂ 'ਚ ਪਾਰਟਿਸਿਪੇਟ ਕਰਦੀ ਨੂੰ ਤੇ ਹੁਣ ਤੱਕ ਮੈਂ ਕਰੀਬ 125 ਦੇ ਮੈਡਲ ਜਿੱਤ ਚੁੱਕੀ ਹਾਂ। ਤੇ ਮਤਲਬ ਬੱਚਿਆਂ ਨੂੰ ਮੈਂ ਅੱਜ ਕੱਲ੍ਹ ਬੱਚਿਆਂ ਨੂੰ, ਜਵਾਨ ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜੇ ਅਸੀਂ ਇਸ ਉਮਰ 'ਚ ਖੇਡ ਸਕਦੇ ਹਾਂ ਤੇ ਇੰਨੇ ਇੰਨੇ ਮੈਡਲ ਜਿੱਤ ਕੇ ਤੇ ਆ ਸਕਦੇ ਹਾਂ, ਤੇ ਜਵਾਨ ਬੱਚੇ ਕਿਉਂ ਨਹੀਂ ਖੇਡ ਸਕਦੇ ਤੇ ਨਸ਼ਿਆਂ ਵੱਲ ਕਿਉਂ ਜਾਂਦੇ ਨੇ? ਇੱਕ ਬੱਚਾ ਜੇ ਘਰ ਦਾ ਨਸ਼ਾ ਕਰਦਾ ਹੈ ਤਾਂ ਉਹਦੇ ਮਗਰ ਕਿੰਨਾ ਪਰਿਵਾਰ ਰੋਂਦਾ ਹੈ, ਉਹਦੇ ਬੱਚੇ ਰੁਲਦੇ ਨੇ, ਉਹਦੇ ਮਾਂ-ਬਾਪ ਰੋਂਦੇ ਨੇ ਤੇ ਸਾਰੇ ਮਤਲਬ ਰਿਸ਼ਤੇਦਾਰਾਂ ਨੂੰ ਵੀ ਕਿੰਨੀ ਤਕਲੀਫ ਹੁੰਦੀ ਆ। ਤੇ ਕਿਉਂ ਮਾੜਾ ਕੰਮ ਛੱਡ ਕੇ ਤੇ ਉਹ ਕਿਸੇ ਚੰਗੇ ਕੰਮ ਵੱਲ ਲੱਗਣਾ ਚਾਹੀਦਾ ਉਹਨਾਂ ਨੂੰ। ਇੱਕ ਮੈਂ ਸਰਕਾਰਾਂ ਨੂੰ ਵੀ ਇਹ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਕਈ ਤਾਂ ਸਰਕਾਰੀ ਜੋਬ 'ਚ ਨੇ ਜੀ, ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਕਈਆਂ ਨੂੰ ਸਰਕਾਰੀ ਨੌਕਰੀ ਦੀ ਤਨਖਾਹ ਮਿਲਦੀ ਹੈ, ਤੇ ਸਾਡੇ ਵਰਗੇ, ਅਸੀਂ ਤਾਂ ਇੱਕ ਬਿਜ਼ਨਸਮੈਨ ਹਾਂ ਜੀ, ਮੈਂ ਟੇਲਰ ਹਾਂ ਪੇਸ਼ੇ ਤੋਂ, ਤੇ ਅਸੀਂ ਆਪਣੇ ਘਰੋਂ ਇੰਨਾ ਖਰਚਾ ਕਰਕੇ ਜਾਂਦੇ ਹਾਂ। ਕਮ ਸੇ ਕਮ ਜੇ ਸਰਕਾਰ ਸਾਨੂੰ ਹੋਰ ਕੁਝ ਨਹੀਂ ਦੇ ਸਕਦੀ, ਸਾਡੇ ਰੇਲਵੇ ਪਾਸ ਹੀ ਬਣਾ ਦੇਵੇ ਤਾਂ ਕਿ ਅਸੀਂ ਜਿੱਥੇ ਮਰਜ਼ੀ ਜਾਣਾ ਹੈ, ਅਸੀਂ ਥੋੜਾ ਫ੍ਰੀ ਮੰਡ ਜਾ ਸਕੀਏ।
ਜੀ, ਨਾਮ?
ਗੁਰਸੇਵਕ ਸਿੰਘ ਜੀ।
ਕਿੱਥੋਂ?
ਪਿੰਡ ਮੰਡੀ ਕਲਾਂ ਜੀ।
ਅੱਛਾ, ਕਿਹੜੀ ਗੇਮ 'ਚ ਭਾਗ ਲਿੱਤਾ ਸੀ?
ਅਸੀਂ 100 ਮੀਟਰ, 200, 400 ਮੀਟਰ ਹੰਡਲਾਂ ਜੀ। ਹਾਈ ਜੰਪ ਜੀ।
ਅੱਛਾ, ਕਿੱਥੇ ਖੇਡ ਕੇ ਆਏ ਹੋ?
ਅਸੀਂ ਮੈਸੂਰ ਖੇਡ ਕੇ ਆਏ ਕਰਨਾਟਕਾ 'ਚ।
ਮਨਸੂਰ। ਸਾਰੇ ਕਿੰਨੇ ਕੁ ਜਣੇ ਗਏ ਸੀ ਪੰਜਾਬ 'ਚੋਂ ਜੇ ਗੱਲ?
ਪੰਜਾਬ ਚੋਂ ਗਏ ਸੀ 29 ਜਣੇ ਜੀ।
ਅੱਛਾ।
70 ਸੀ, 270।
ਅੱਛਾ, ਸਰਕਾਰ ਵੱਲੋਂ ਕੋਈ ਮਿਲਦਾ ਤੁਹਾਨੂੰ ਮੁਆਵਜ਼ਾ, ਕੋਈ ਖਰਚਾ ਪਾਣੀ?
ਨਹੀਂ, ਕੋਈ ਮਿਲਦਾ ਨਹੀਂ। ਜੇ ਸਰਕਾਰ ਸਾਨੂੰ ਦੇਵੇ ਤਾਂ ਅਸੀਂ ਹੋਰ ਵੀ ਗਾਹਾਂ ਵਧਾਈਏ ਜੀ ਕੰਮ ਉਹਨਾਂ ਨੂੰ, ਹੋਰ ਬੱਚਿਆਂ ਨੂੰ ਵੀ ਲਾ ਦਈਏ, ਕੋਚਿੰਗ ਦੇਈਏ ਜੀ। ਹੁਣ ਸਾਡੀ ਮੰਡੀ ਕਲਾਂ ਅਕੈਡਮੀ ਵੀ ਚੱਲਦੀ ਹੈ ਜੀ, ਚੜ੍ਹਦੀ ਕਲਾਂ, ਅਸੀਂ ਫ੍ਰੀ ਟ੍ਰੇਨਿੰਗ ਦਿੰਦੇ ਹਾਂ ਜੀ।
ਅੱਛਾ, ਕੰਮ ਕੀ ਕਰਦੇ ਹੋ ਤੁਸੀਂ ਵੈਸੇ?
ਖੇਤੀ ਕਰਦੇ।
ਇੱਧਰਲੀ ਲਾਈਨ 'ਚ ਕਿਵੇਂ ਆਏ ਖੇਡਾਂ ਦੇ ਪ੍ਰਤੀ?
ਇਹ ਸ਼ੁਰੂ ਤੋਂ ਮਤਲਬ ਉਹ ਸੀ, ਪੜ੍ਹਦੇ ਸੀ, ਖੇਡਦੇ ਸੀ। 13 ਸਾਲ ਕਬੱਡੀ ਵੀ ਖੇਡੀ ਹੈ ਜੀ।
ਰੇਸ ਤੇ ਗਏ ਹੋਗੇ ਜਾਂ?
ਰੇਸਾਂ 'ਚ।
ਰੇਸ 'ਚ। ਕਿੰਨੇ ਕਿਲੋਮੀਟਰ ਦੀ ਰੇਸ ਸੀਗੀ ਤੁਹਾਡੀ?
100 ਮੀਟਰ, 200 ਜੀ, 400 ਮੀਟਰ, 800 ਮੀਟਰ ਰੇਸ।
ਕੋਈ ਮੈਸੇਜ ਨੌਜਵਾਨਾਂ ਨੂੰ?
ਨੌਜਵਾਨ ਜੀ, ਨਸ਼ਾ ਤਾਂ ਹੁਣ ਆਪਣਾ ਸਾਰਾ ਪੰਜਾਬ ਹੀ ਮਤਲਬ ਗਲ ਚੁੱਕਿਆ ਜੀ। ਜਿੱਧਰਲੇ ਪਾਸੇ ਆਪਾਂ ਨੌਜਵਾਨਾਂ ਨੂੰ ਲਾਈਏ ਤਾਂ ਸਰਕਾਰ ਮਾੜਾ ਮੋਟਾ ਉਹ ਕਰੇ ਜੀ, ਤਾਂ ਆਪਾਂ ਜਵਾਕਾਂ ਨੂੰ ਬਚਾ ਸਕਦੇ ਹਾਂ।
ਅੱਛਾ, ਨੌਜਵਾਨਾਂ ਨੂੰ ਜੇ ਮੰਨ ਲਓ ਤੁਹਾਡੇ ਕੋਲ ਟ੍ਰੇਨਿੰਗ ਲੈਣੀ, ਉਹ ਦੇ ਸਕਦੇ ਹੋ ਤੁਸੀਂ?
ਦੇ ਸਕਦੇ ਹਾਂ।
ਕੀ ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਡਿਸਟ੍ਰਿਕਟ ਮੋਗਾ ਤੋਂ ਬਿਲੋਂਗ ਕਰਦਾ ਜੀ। ਮੈਂ ਖੇਡਾਂ ਵਤਨ ਪੰਜਾਬ ਦੀਆਂ ਵੀ ਗੇਮਾਂ ਸ਼ੁਰੂ ਕੀਤੀਆਂ ਸੀਗੀਆਂ ਤੇ ਉਸ ਤੋਂ ਬਾਅਦ ਮੈਂ ਹੌਲੀ ਹੌਲੀ ਵੀ ਨੈਸ਼ਨਲ ਲੈਵਲ ਤੇ ਖੇਡਿਆ ਵਾਂ ਤੇ ਨੈਸ਼ਨਲ ਲੈਵਲ ਤੇ ਮੈਂ 6.28 ਲੌਂਗ ਜੰਪ ਲਾ ਚੁੱਕਿਆ ਵਾਂ।
ਉਮਰ ਕਿੰਨੀ ਹੈ ਤੁਹਾਡੀ?
ਹੁਣ ਮੇਰੀ 32 ਪਲੱਸ ਹੋਈ ਹੈ ਇਸ ਸਾਲ ਤੇ ਮੈਨੂੰ 2 ਸਾਲ ਹੋ ਗਏ ਇਹਨਾਂ ਚੀਜ਼ਾਂ ਨਾਲ ਜੁੜੇ।
ਅੱਛਾ, ਹੋਰ ਵੀ ਕੰਮ ਕਰਦੇ ਹੋ ਕੋਈ?
ਹਾਂਜੀ, ਕਾਰਪੈਂਟਰ ਦਾ ਕੰਮ ਕਰਦੇ ਹਾਂ।
ਅੱਛਾ, ਫਿਰ ਇੱਥੇ ਟਾਈਮ ਕਿਵੇਂ ਦਿੰਦੇ ਹੋ ਜੇ ਮੰਨ ਲਓ?
ਟਾਈਮ ਸ਼ਾਮ ਨੂੰ 6 ਵਜੇ ਤੋਂ ਬਾਅਦ ਜਾਈਦਾ ਗਰਾਊਂਡ 'ਚ। ਕਈ ਵਾਰ 8 ਵੱਜ ਜਾਂਦੇ ਰਾਤ ਦੇ, ਗਰਾਊਂਡ 'ਚ ਵਰਕ ਕਰਦੇ ਹਾਂ ਤੇ ਫਿਰ ਸੁਬਾਹ ਜਾਈਦਾ 4 ਵਜੇ।
ਅੱਛਾ, ਤੁਹਾਡੇ ਵਰਗੇ ਨੌਜਵਾਨ ਨੇਗੇ, ਕਿੱਧਰਲੇ ਪਾਸੇ ਜਾ ਰਹੇ ਨੇਗੇ? ਜਿਵੇਂ ਨਸ਼ੇ ਦੀ ਗੱਲ ਕੀਤੀ ਜਾਵੇ, ਹੋਰ ਮੋਬਾਈਲਾਂ ਦੀ, ਹਨਾ, ਪੁੱਠੇ ਕੰਮਾਂ 'ਚ, ਉਹਨਾਂ ਨੂੰ ਕੀ ਮੈਸੇਜ ਹੈ?
ਮੈਸੇਜ ਉਹਨਾਂ ਨੂੰ ਇਹੀ ਦੇਣਾ ਚਾਹੁੰਦਾ ਹੈ ਜੀ ਵੀ ਵੱਧ ਤੋਂ ਵੱਧ ਟਾਈਮ ਕੱਢ ਕੇ ਗਰਾਊਂਡਾਂ ਲਾਓ ਤਾਂ ਜੋ ਤੁਹਾਡੀ ਜ਼ਿੰਦਗੀ ਬਿਹਤਰ ਬਣ ਸਕੇ ਜਾਂ ਤੁਹਾਡੀ ਲਾਈਫ ਆਉਣ ਵਾਲੀ ਵਧੀਆ ਬਣ ਸਕੇ, ਤੁਸੀਂ ਲੰਮੀ ਉਮਰ ਜੀ ਸਕੋ।
ਠੀਕ ਹੈ।